ਅਬੋਹਰ 'ਚ ਲਾਰੈਂਸ ਗੈਂਗ ਦੇ ਦੋ ਗੁੰਡੇ ਗ੍ਰਿਫਤਾਰ, ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਨ, ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਕਰਦੇ ਸਨ, ਚਾਰ ਦੇਸੀ ਪਿਸਤੌਲ ਬਰਾਮਦ। ਅਬੋਹਰ 'ਚ ਸੀਆਈਏ ਸਟਾਫ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਕਰ ਰਹੇ ਲਾਰੈਂਸ ਗੈਂਗ ਦੇ ਦੋ ਮੈਂਬਰਾਂ ਨੂੰ ਚਾਰ ਪਿਸਤੌਲਾਂ ਅਤੇ ਜਿੰਦਾ ਕਾਰਤੂਸਾਂ ਸਮੇਤ ਕਾਬੂ ਕੀਤਾ ਹੈ। ਥਾਣਾ ਨੰਬਰ ਇੱਕ ਦੀ ਪੁਲਿਸ ਨੇ ਦੋਵਾਂ ਦੋਸ਼ੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਆਈਏ ਸਟਾਫ ਦੀ ਪੁਲਿਸ ਫਾਜ਼ਿਲਕਾ ਰੋਡ ਬਾਈਪਾਸ ਤੇ ਗਸ਼ਤ ਕਰ ਰਹੀ ਸੀ। ਇਸ ਦੌਰਾਨ ਸੂਚਨਾ ਮਿਲੀ ਕਿ ਪਿੰਡ ਪੰਜਕੋਸੀ ਦੇ ਵਸਨੀਕ ਦੋ ਨੌਜਵਾਨ ਸ਼ੀਸ਼ਪਾਲ ਅਤੇ ਭੀਮਸੈਨ ਉਰਫ ਭੀਮ ਗੋਦਾਰਾ ਵਾਸੀ ਪਿੰਡ ਪੰਜਕੋਸੀ ਦੂਜੇ ਰਾਜਾਂ ਤੋਂ ਨਾਜਾਇਜ਼ ਅਸਲਾ ਲਿਆ ਕੇ ਪੰਜਾਬ ਵਿੱਚ ਵੇਚਣ ਦਾ ਧੰਦਾ ਕਰਦੇ ਹਨ। ਫਿਲਹਾਲ ਉਹ ਪੰਜਕੋਸੀ ਤੋਂ ਕਿੱਲਿਆਂਵਾਲੀ ਰੋਡ ਰਾਹੀਂ ਅਬੋਹਰ ਵੱਲ ਆ ਰਹੇ ਹਨ। ਇਸ ਦੀ ਸੂਚਨਾ ਮਿਲਣ ਤੇ ਸੀਆਈਏ ਸਟਾਫ ਨੇ ਨਾਕਾਬੰਦੀ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ। ਤਲਾਸ਼ੀ ਲੈਣ ਤੇ ਮੁਲਜ਼ਮਾਂ ਕੋਲੋਂ ਚਾਰ ਬੱਤੀ ਬੋਰ ਦੇਸੀ ਪਿਸਤੌਲ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਹੋਏ। ਪੁਲਿਸ ਨੇ ਦੋਵਾਂ ਖਿਲਾਫ ਅਸਲਾ ਐਕਟ ਤਹਿਤ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾਂਦਾ ਹੈ ਕਿ ਫੜੇ ਗਏ ਦੋਵੇਂ ਨੌਜਵਾਨ ਲਾਰੈਂਸ ਗੈਂਗ ਨਾਲ ਸਬੰਧਤ ਹਨ। ਇਹ ਦੋਵੇਂ ਲਾਰੈਂਸ ਦੇ ਭਰਾ ਅਨਮੋਲ ਦੇ ਸੰਪਰਕ ਵਿੱਚ ਰਹਿੰਦੇ ਹਨ। ਉਸਨੇ ਦੱਸਿਆ ਕਿ ਦੋਵਾਂ ਖਿਲਾਫ ਪੈਟਰੋਲ ਪੰਪ ਤੇ ਲੁੱਟ ਖੋਹ ਕਰਨ ਦੇ ਦੋਸ਼ 'ਚ ਰਾਜਸਥਾਨ ਦੇ ਖੂਈਆਂ ਸਰਵਰ ਥਾਣਾ ਅਤੇ ਰਾਏ ਸਿੰਘ ਨਗਰ ਥਾਣੇ 'ਚ ਕੇਸ ਦਰਜ ਹਨ। ਪੁਲਿਸ ਨੇ ਦੋਵਾਂ ਖਿਲਾਫ ਮਾਮਲਾ ਦਰਜ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਬਿਊਰੋ, sab da sanjha TV.
Staff ਨੇ ਅਸਲੇ ਸਮੇਤ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕਿੰਨੀ ਬਰਾਮਦਗੀ ਹੋਈ ਹੈ ਤੇ ਕੀ ਕੀ ਬਰਾਮਦ ਹੋਇਆ, ਕੀ ਕੀ ਇਹਨਾਂ ਦਾ ਨਾਮ ਹੈ ਜੀ?
ਇਹ ਜੀ ਮਾਣਯੋਗ ਸ਼੍ਰੀ ਵਰਿੰਦਰ ਸਿੰਘ ਬਰਾੜ ਐਸਐਸਪੀ ਫਾਜ਼ਿਲਕਾ ਜੀ ਦੀ ਨਿਗਰਾਨੀ ਹੇਠ ਫੈਸਟੀਵਲ ਸੀਜ਼ਨ ਤੇ ਆਉਣ ਵਾਲੀਆਂ ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਫਾਜ਼ਿਲਕਾ ਪੁਲਿਸ ਚੌਵੀ ਸੱਤ ਆਵਾਮ ਦੀ ਖਿਦਮਤ 'ਚ ਹਾਜ਼ਰ ਹੈ ਜੀ। ਇਸੇ ਲੜੀ 'ਚ ਸਾਡੇ ਦਿਨ ਰਾਤ ਨਾਕਾਬੰਦੀ, ਪੈਟਰੋਲਿੰਗਸ ਚੱਲਦੀਆਂ ਰਹਿੰਦੀਆਂ ਨੇ। ਤੋਂ ਕੱਲ ਰਾਤ ਕਰੀਬ ਸਾਢੇ ਅੱਠ ਵਜੇ ਸੀਆਈਏ ਸਟਾਫ ਨੇ ਸਾਡੇ ਨਾਕਾ ਲਾਇਆ ਹੋਇਆ ਸੀਗਾ, ਤਾਂ ਰਾਤ ਸਵਾ ਨੌ ਵਜੇ ਤਕਰੀਬਨ ਨਾਕੇ ਤੇ ਇੱਕ ਮੋਟਰਸਾਈਕਲ ਦੇ ਉੱਤੇ ਦੋ ਵਿਅਕਤੀ ਸੀਗੇ ਸਵਾਰ। ਤਾਂ ਉਹਨਾਂ ਨੂੰ ਜਦੋਂ ਰੋਕ ਕੇ ਚੈੱਕ ਕੀਤਾ ਤਾਂ ਦੋਨਾਂ ਕੋਲੇ ਹੀ ਦੋ ਦੋ ਪਿਸਟਲ ਸੀਗੇ, ਇੱਕ ਇੱਕ ਉਹਨਾਂ ਦੀ ਪਾਕਟ 'ਚ ਤੇ ਇੱਕ ਇੱਕ ਡੱਬ 'ਚ ਪਾਇਆ ਹੋਇਆ ਸੀ, ਨਾਲ ਐਮੂਨੀਸ਼ਨ ਸੀਗਾ। ਤਾਂ ਉਹਨਾਂ ਨੂੰ ਰਾਉਂਡ ਅਪ ਕਰਕੇ ਅਰੈਸਟ ਕੀਤਾ ਹੈਗਾ। ਅੱਜ ਕੋਰਟ 'ਚ ਪੇਸ਼ ਕਰਕੇ ਅਸੀਂ ਰਿਮਾਂਡ ਲਿਆ।
ਜਿਹੜੇ ਬੰਦੇ ਫੜੇ ਗਏ ਜੀ, ਉਹਨਾਂ ਦਾ ਕੀ ਕੀ ਨਾਮ ਹੈ ਜੀ?
ਰਿਮਾਂਡ ਕਿੰਨੇ ਦਿਨ ਦਾ ਹੈ ਜੀ?
ਦੋ ਦਿਨ ਦਾ ਲਿਆ ਜੀ। ਹਲੇ ਸਾਨੂੰ ਜਿਵੇਂ ਲੀਡ ਮਿਲੂਗੀ, ਜੋ ਉਹਦੇ ਹਾਲਾਤ ਹੋਣਗੇ, ਉਹਦੇ ਅਕੋਰਡਿੰਗ ਤੁਹਾਨੂੰ ਅਪਡੇਟ ਵੀ ਕਰਾਂਗੇ, ਲੋੜ ਪਈ ਤਾਂ ਐਕਸਟੈਂਡ ਵੀ ਕਰਾ ਲਾਂਗੇ।
ਸਰ, ਕੋਈ ਪਹਿਲਾਂ ਮੁਕੱਦਮਾ ਦਰਜ ਹੈ ਇਹਨਾਂ ਤੇ?
ਹਾਂਜੀ, ਇਹਦੇ ਚੋਂ ਇੱਕ ਹੈਗਾ ਭੀਮ ਸੈਨ ਔਰ ਭੀਮ ਗੋਦਰਾ ਵਾਸੀ ਪੰਜਕੋਸੀ, ਥਾਣਾ ਖੂਈਆਂ ਸਰਵਰ।
ਜੀ।
ਸਰ, ਇਹਨਾਂ ਦਾ ਕੋਈ ਵੱਡੇ
ਇੱਕ ਹੈਗਾ ਸ਼ੀਸ਼ਪਾਲ ਸਿੰਘ ਰਾਮ ਜੀ ਲਾਲ।
ਜੀ।
ਇਹਨਾਂ ਦਾ ਕਿਸੇ ਵੱਡੇ ਗੈਂਗ ਨਾਲ ਕਨੈਕਸ਼ਨ?
ਇਹ ਹੁਣ ਸਾਨੂੰ ਜਦੋਂ ਡਿਊਰਿੰਗ ਇਹਨਾਂ ਦੀ ਇਨਵੈਸਟੀਗੇਸ਼ਨ, ਜਦੋਂ ਰਿਮਾਂਡ ਦੇ ਵਿੱਚ ਸਾਨੂੰ ਪੁੱਛਗਿੱਛ ਦੌਰਾਨ ਜੋ ਵੀ ਖੁਲਾਸੇ ਹੋਣਗੇ, ਅਸੀਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਬਟ ਇਹ ਕਿੱਥੋਂ ਲੈ ਕੇ ਆਏ ਸੀ, ਸੋਰਸ ਇਹਨਾਂ ਦਾ, ਵੈਪਨ ਪ੍ਰੋਕਿਉਰ ਕਿੱਥੋਂ ਕੀਤਾ ਹੈ, ਕਿਸ ਪਰਪਸ ਲਈ ਕੀਤਾ, ਅੱਗੋਂ ਕੀ ਕਰਨਾ ਸੀ, ਉਹ ਸਾਰੀਆਂ ਡਿਟੇਲਸ ਤੁਹਾਨੂੰ ਅਸੀਂ ਰਿਵੀਲ ਕਰਾਂਗੇ।
ਸਰ ਸਰ ਪਹਿਲਾਂ ਕੋਈ ਮੁਕੱਦਮਾ ਦਰਜ ਸਰ ਇਹਨਾਂ ਤੇ? ਕੋਈ ਪਰਚਾ ਪਹਿਲਾਂ ਦਰਜ ਹੋਵੇ ਕਿਤੇ?
ਹਾਂਜੀ ਹਾਂ, ਇਹਨਾਂ ਚੋਂ ਭੀਮ ਤੇ ਦਰਜ ਹੈ ਨਾ?
ਹਾਂਜੀ, ਭੀਮ।
ਭੀਮ ਸੈਨ ਤੇ ਤਿੰਨ ਪਰਚੇ ਦਰਜ ਨੇ।
ਸਰ, ਕਿਹੜੀ ਟੀਮ ਨੇ ਇਹ ਸਾਰਾ ਆਪਰੇਸ਼ਨ ਕੀਤਾ ਜੀ?
ਇਹ ਡੀਐਸਪੀ ਸਰਦਾਰ ਸੁਖਵਿੰਦਰ ਸਿੰਘ ਬਰਾੜ ਦੀ ਨਿਗਰਾਨੀ ਦੇ ਵਿੱਚ ਸਾਡੀ ਸੀਆਈਏ ਅਬੋਹਰ ਨੇ ਇਹ ਕੀਤੀ ਹੈਗੀ ਹੈ ਸਾਰੀ ਰਿਕਵਰੀ।
ਸਰ, ਇਹ ਗੈਂਗ ਕਿਤੇ ਨਾ ਕਿਤੇ ਲਾਰੈਂਸ ਗੈਂਗ ਨਾਲ ਜੁੜਿਆ ਲੱਗਦਾ ਕਿ ਅਨਮੋਲ ਸੰਪਰਕ ਚ ਹੈਗਾ ਇਸ ਗੱਲ ਦੀ ਤਫਤੀਸ਼ ਸਾਹਮਣੇ ਆਈ।
ਨਹੀਂ, this is very premature to say anything. ਅਸੀਂ ਹਲੇ ਤੁਹਾਨੂੰ ਇਹਦੇ ਬਾਰੇ ਜੋ ਐ- ਪੁੱਛਗਿੱਛ ਦੇ ਦੌਰਾਨ ਸਾਹਮਣੇ ਆਉਣਗੇ ਖੁਲਾਸੇ, ਉਹ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਸਰ, ਜਿਹੜੇ ਇਹਨਾਂ ਦੇ ਪਹਿਲਾਂ ਪਰਚੇ, ਉਹ ਕਾਹਦੇ ਕਾਹਦੇ ਦਰਜ ਹੈ ਜੀ?
ਉਹ ਤੁਹਾਨੂੰ ਅਸੀਂ